ਪ੍ਰਧਾਨ ਜੀ, ਅੱਜ ਦੀ ਜਿਹੜੀ ਮਹਾ ਪੰਚਾਇਤ ਹੈ, ਕੀ ਸੁਨੇਹਾ ਦੇਣ ਲਈ ਹੈ? ਇਹ ਇਹ ਖਨੌਰੀ ਸ਼ੰਭੂ ਤੇ ਚੱਲ ਰਹੇ ਮੋਰਚੇ ਦਾ ਸਾਥ ਹੈ ਜਾਂ ਜਿਹੜੀ ਨਵੀਂ ਮਾਰਕੀਟਿੰਗ ਪਾਲਿਸੀ ਆਈ ਹੈ ਉਹਦੇ ਖਿਲਾਫ ਹੈ? ਕੀ ਮਕਸਦ ਹੈ ਇਹਦਾ ਅੱਜ ਦਾ?
ਦੇਖੋ, ਇਹ ਮੋਰਚਾ ਜਿਹੜਾ ਨਵਾਂ ਕੇਂਦਰ ਨੇ ਡਰਾਫਟ ਭੇਜਿਆ ਸਟੇਟ ਗੌਰਮੈਂਟਾਂ ਨੂੰ, ਉਹਨੂੰ ਇਹ ਕੰਨ ਕਰੇ ਸਰਕਾਰ ਕਿ ਇਹ ਪੰਜਾਬ ਦੇ ਧਰਤੀ ਤੇ ਲਾਗੂ ਨਹੀਂ ਹੁੰਦਾ। ਅਸੀਂ ਹਿੰਦੁਸਤਾਨ ਦਾ ਸੰਯੁਕਤ ਪੱਧਰ ਮੋਰਚੇ ਦੇ ਵਿੱਚ, ਸੰਯੁਕਤ ਮੋਰਚਾ ਇੰਡੀਆ ਦੇ ਵਿੱਚ ਗੱਲ ਰੱਖੀ ਹੋਈ ਹੈ ਤੇ ਹਿੰਦੁਸਤਾਨ ਦੇ ਵਿੱਚ ਇਹ ਤੁਹਾਡੀਆਂ ਨੀਤੀਆਂ ਜਿਹੜੀਆਂ ਨੇ, ਨਵੇਂ ਉਹ ਕਾਨੂੰਨ ਤੁਸੀਂ ਮੁੜ ਕੇ ਲਾਗੂ ਕਰ ਰਹੇ ਹੋ ਟੇਢੇ ਰੂਪ 'ਚ, ਇਹ ਲਾਗੂ ਅਸੀਂ ਨਹੀਂ ਹੋਣ ਦੇਵਾਂਗੇ। ਸਰਕਾਰੀ ਖਰੀਦ ਨਹੀਂ ਬੰਦ ਹੋਣ ਦੇਵਾਂਗੇ, ਸਰਕਾਰੀ ਭੰਡਾਰ ਉਸੇ ਤਰ੍ਹਾਂ ਰਹਿਣਗੇ। ਮੰਡੀਕਰਨ ਜਿਹੜਾ ਪੰਜਾਬ ਦਾ ਤੇ ਹਰਿਆਣੇ ਦਾ ਮੰਡੀਕਰਨ ਹੈ, ਪੱਛਮੀ ਯੂਪੀ ਦਾ ਮੰਡੀਕਰਨ ਹੈ, ਏਸ਼ੀਆ ਦੇ ਵਿੱਚ ਮੰਨਿਆ ਪਰਮੰਨਿਆ ਮੰਡੀਕਰਨ ਹੈ। ਇਹ ਮੰਡੀਕਰਨ 'ਚ ਸੋਧਾਂ ਕਰੋ, ਇਹ 'ਚ ਥੋੜ੍ਹੇ ਜਿਹੇ ਨੁਕਸ ਨੇ ਇਹਨੂੰ ਦੂਰ ਕਰ ਦਿਓ। ਇਹ ਬਹੁਤ ਵਧੀਆ ਮੰਡੀ ਸਿਸਟਮ ਹੈ। ਜਿਹੜਾ ਤੁਸੀਂ ਨਵਾਂ ਮੰਡੀ ਸਿਸਟਮ ਲੈ ਕੇ ਆ ਰਹੇ ਹੋ, ਇਹਦਾ ਵਿਰੋਧ ਕਰਦੇ।
ਇੱਥੇ ਪੰਚਾਇਤ ਰੱਖੀ ਹੈ, ਕੁਝ ਲੋਕ ਸੋਸ਼ਲ ਮੀਡੀਆ ਤੇ ਜਿਹੜੇ ਖਨੌਰੀ ਜਾਂ ਸ਼ੰਭੂ ਬੈਠੇ ਆ ਉਹ ਇਹ ਗੱਲ ਕਹਿ ਰਹੇ ਆ ਕਿ ਮਾਮਲਾ ਕੇਂਦਰ ਨਾਲ ਹੈ, ਪੰਚਾਇਤਾਂ ਮੋਗੇ ਬਾਰਡਰਾਂ ਤੇ ਕਿਉਂ ਨਹੀਂ ਆਉਂਦੇ?
ਦੇਖੋ, ਪਹਿਲਾਂ ਜਿਹੜਾ ਕਾਨੂੰਨ ਵਾਲਾ ਮਸਲਾ ਸੀ ਉਹ ਵੀ ਤਾਂ ਕੇਂਦਰ ਨਾਲ ਹੀ ਸੀ ਨਾ। ਪਹਿਲਾਂ ਪਹਿਲਾਂ ਚਾਰ ਮਹੀਨੇ ਪਹਿਲਾਂ ਜਦੋਂ ਕੇਂਦਰ ਦੇ ਨਾਲ ਜਿਹੜਾ ਲੜਾਈ ਲੜਨੀ ਹੁੰਦੀ ਹੈ, ਪੰਜਾਬ ਦੇ ਲੋਕਾਂ ਨੂੰ ਦੱਸਣਾ ਤਾਂ ਹੁੰਦਾ ਨਾ ਵੀ ਭਾਈ ਲੜਾਈ ਵੱਡੀ ਆ ਗਈ ਆਪਣੇ ਸਿਰ ਤੇ। ਇਸ ਕਰਕੇ ਜਿਹੜੀਆਂ ਜਥੇਬੰਦੀਆਂ ਨਾਲ ਆਪਣੇ ਡਿਫਰੈਂਟ ਵਿਚਾਰ ਵੀ ਨੇ, ਉਹਨਾਂ ਨਾਲ ਗੱਲ ਕਰਕੇ ਸਿਰ ਜੋੜੀਏ। ਜਿਵੇਂ ਹੁਣ ਅਸੀਂ ਸਮਝਦੇ ਹਾਂ ਵੀ ਵੱਡਾ ਅਟੈਕ ਆ ਗਿਆ, ਉਹ ਜਿਹੜੇ ਮੋਰਚੇ ਖਨੌਰੀ ਲੱਗੇ ਹੋਏ ਨੇ, ਸ਼ੰਭੂ ਲੱਗੇ ਹੋਏ ਨੇ, ਉਹਨਾਂ ਸਾਥੀਆਂ ਨਾਲ ਵੀ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ ਵੀ ਆਪਾਂ ਯਾਰ ਘੱਟੋ ਘੱਟ ਜੇ ਮਿਨੀਮਮ ਪ੍ਰੋਗਰਾਮ ਤੇ ਆਪਾਂ ਇਹ ਡਰਾਫਟਾਂ ਤੇ ਇਕੱਠੇ ਹੋ ਕੇ ਘੋਲ ਰੂਪ ਹੋਰ ਦੇ ਦਈਏ, ਸਾਂਝੇ ਘੋਲ ਦੇ ਦਈਏ, ਤਾਂ ਇਹਦਾ ਸਰਕਾਰ ਤੇ ਦਬਾਅ ਪਾਉਣ ਦੀ ਲੋੜ ਹੈ ਤੇ dallewal ਦੀ ਜਾਨ ਬਚਾਉਣ ਦੀ ਲੋੜ ਹੈ ਤੇ ਸਰਕਾਰ ਤੇ ਦਬਾਅ ਪਾ ਕੇ ਸਾਂਝਾ ਸੰਘਰਸ਼ ਕਰਨ ਦੀ ਲੋੜ ਹੈ। ਉਹ ਸੁਨੇਹਾ ਅਸੀਂ ਅੱਜ ਇੱਥੋਂ ਲੈ ਕੇ
ਦਿੱਲੀ ਤੱਕ ਜਾਣੀ ਚਾਹੀਦੀ
ਲੱਗਦਾ। ਮਤਲਬ ਪਿਛਲੇ ਦਿਨੀ ਐਸਕੇਐਮ ਨੇ ਰਾਸ਼ਟਰਪਤੀ ਤੋਂ ਸਮਾਂ ਮੰਗਿਆ, ਉਹਨਾਂ ਨੇ ਦਿੱਤਾ ਨਹੀਂ। ਲੋਕ ਇਹ ਗੱਲ ਕਹਿੰਦੇ ਵੀ ਕਿਸਾਨਾਂ ਦੀ ਏਕਤਾ ਟੁੱਟੀ ਹੈ, ਇਸੇ ਕਰਕੇ ਦਬਾਅ ਘਟਿਆ। ਤੁਸੀਂ ਇਹ ਗੱਲ ਮੰਨਦੇ ਹੋ?
ਦੇਖੋ, ਰਾਸ਼ਟਰਪਤੀ ਕੇਂਦਰ ਸਰਕਾਰ ਦੇ ਹਦਾਇਤਾਂ ਤੇ ਹੋ ਸਕਦਾ ਉਧਰੋਂ ਕੋਈ ਉਹਨਾਂ ਨੂੰ ਕਿਹਾ ਹੋਵੇ ਵੀ ਤੁਸੀਂ ਨਾ ਉਹਨਾਂ ਨੂੰ ਸਮਾਂ ਦਿਓ, ਹੋ ਸਕਦਾ ਕੀ ਗੱਲ ਹੈ, ਇਹ ਤਾਂ ਇਹ ਬਾਰੇ ਜਾਣਕਾਰੀ ਹੈ ਨਹੀਂ ਸਾਨੂੰ ਕੋਈ, ਪਰ ਉਹਦਾ ਜਵਾਬ ਦੇਣਾ ਮੰਦਭਾਗੀ ਹੈ। ਲੋਕਾਂ ਦਾ ਗੱਲ ਕਰਨ ਦਾ ਹੱਕ ਹੈ, ਉਹ ਤੋਂ ਨਹੀਂ ਕੋਈ ਗੱਲ ਹੁੰਦੀ, ਉਹ ਨਹੀਂ ਉਹਨਾਂ ਨੂੰ ਕੋਈ ਪ੍ਰਮਾਣ ਭਾਵੇਂ ਜਵਾਬ ਦਿੰਦੇ, ਪਰ ਗੱਲਬਾਤ ਵਾਸਤੇ ਮੋਦੀ ਰਾਸ਼ਟਰਪਤੀ ਨੂੰ ਬੈਠਣਾ ਚਾਹੀਦਾ ਸੀ। ਇਸ ਕਰਕੇ ਇਸ ਗੱਲ ਦੀ ਤਾਂ ਅਸੀਂ ਨਿਖੇਧੀ ਕਰਦੇ।
ਅਸੀਂ ਗੱਲਬਾਤ ਕੀਤੀ ਪਿਛਲੇ ਦਿਨੀ ਕਾਕਾ ਸਿੰਘ ਕੋਟਲਾ ਜਿਹੜੇ dallewal ਦੇ ਸਾਥੀ ਨੇ, ਉਹ ਕਹਿੰਦੇ ਆ ਕਿ ਅਸੀਂ ਕਹੇ ਏਕਤਾ ਦੀ ਗੱਲ ਕੀਤੀ, ਉਹ ਕਹਿੰਦੇ ਅਸੀਂ ਤੋੜੀ ਨਹੀਂ, ਜਿਹੜੇ ਰਾਜਨੀਤੀ ਚੋਣਾਂ ਲੜਨਗੇ ਉਹਨਾਂ ਨੇ ਮੋਰਚਾ ਤੋੜਿਆ। ਉਹ ਇਹ ਗੱਲ ਦਾ ਜਵਾਬ ਦੇਣ, ਅਸੀਂ ਤਾਂ ਏਕਤਾ ਤੋੜੀ ਨਹੀਂ।
ਚਲੋ, ਮੈਨੂੰ ਐ ਲੱਗਦਾ ਵੀ ਇਹਨਾਂ ਗੱਲਾਂ ਤੇ ਆਪਾਂ ਚਰਚਾ ਕਰਨ ਤੇ ਥੋੜ੍ਹਾ ਜਿਹਾ ਗਰੇਜ਼ ਕਰਦੇ ਹਾਂ ਵੀ ਕੌਣ ਕਾਕੇ ਨੇ ਕੀ ਕਹਿਤਾ, ਕਿਸੇ ਨੇ ਕੀ ਕਹਿਤਾ। ਇਹਨਾਂ ਤੋਂ ਅਸੀਂ ਥੋੜ੍ਹਾ ਜਿਹਾ ਹੁਣ ਵਰਜਿਆ ਹੋਇਆ ਹੈ। ਅਸੀਂ ਉਹ ਚੀਜ਼ਾਂ ਜਿਹੜਾ ਕੋਈ ਕਹਿ ਰਿਹਾ ਉਹ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਦੂਜੇ ਤੇ ਆਪਣੇ ਅਟੈਕ ਵਾਲੇ ਕੋਈ ਇਹੋ ਜਿਹੇ ਕਮਿਟਮੈਂਟ ਨਾ ਆਉਣ, ਇਹ ਆਪਾਂ ਕਦੇ ਬੈਠ ਕੇ ਵਿਚਾਰ ਲਾਂਗੇ।
ਤੇ ਤੇਰਾਂ ਤੇ ਛੱਬੀ ਨੂੰ, ਤੇਰਾਂ ਤਰੀਕ ਨੂੰ ਉਹਨਾਂ ਨੇ ਅਰਥੀ ਫੂਕ ਮੁਜ਼ਾਹਰਾ ਰੱਖਿਆ, ਛੱਬੀ ਤਰੀਕ ਨੂੰ ਟਰੈਕਟਰ ਮਾਰਚ। ਕੀ ਤੁਹਾਡੀ ਜਥੇਬੰਦੀ ਜਾਂ ਐਸਕੇਐਮ ਉਹਦੇ ਨਾਲ ਹੈ?
ਦੇਖੋ, ਛੱਬੀ ਦਾ ਮਾਰਚ ਤਾਂ ਸਾਰਾ ਆਲ ਇੰਡੀਆ ਟਰੈਕਟਰ ਹੁੰਦਾ ਹੀ ਹੈ, ਹਰ ਸਾਲ ਹੀ ਹੁੰਦਾ ਜੀ ਛੱਬੀ ਦਾ ਮਾਰਚ, ਛੱਬੀ ਜਨਵਰੀ ਨੂੰ ਟਰੈਕਟਰ ਮਾਰਚ।
ਜਿਹੜਾ ਸੰਯੁਕਤ ਮੋਰਚੇ ਦੀ ਕਾਲ ਹੈ, ਇਹ ਪੁਰਾਣੀ ਕਾਲ ਹੈ, ਇਹਦੇ 'ਤੇ ਤਾਂ ਨਵੀਂ ਕੋਈ ਗੱਲ ਹੀ ਨਹੀਂ। ਉਹਦੇ ਤੇ ਤਾਂ ਮੈਨੂੰ ਲੱਗਦਾ ਵੀ ਸਾਡੇ ਇੱਧਰੋਂ ਐਲਾਨ ਵੀ ਹੋ ਜਾਣਾ, ਜੋ ਛੱਬੀ ਦਾ ਮਾਰਚ ਦਾ ਵੀ ਐਲਾਨ ਹੋ ਜਾਣਾ, ਤੇ ਜਿਹੜਾ ਤੇਰਾਂ ਤਰੀਕ ਦਾ ਡਰਾਫਟ ਫੂਕਣ ਦਾ ਹੈਗਾ ਉਹ ਇੱਧਰੋਂ ਵੀ ਤੈਅ ਹੀ ਹੈ, ਇਹ ਲਗਭਗ ਉਹ ਅੱਜ ਦਾ ਉਹੀ ਐਲਾਨ ਹੋ ਜਾਣਾ।
ਟੋਹਾਣਾ ਵਿਖੇ ਤੁਸੀਂ ਪੰਚਾਇਤ ਰੱਖੀ, ਮਹਾ ਪੰਚਾਇਤ ਰੱਖੀ, ਉਦੋਂ ਉਧਰ ਵੀ ਮਹਾ ਪੰਚਾਇਤ ਸੀ, ਉੱਥੋਂ ਕਈ ਸਟੇਜ ਤੇ ਬੈਠੇ ਕਈ ਧਾਰਮਿਕ ਆਗੂਆਂ ਨੇ ਵੀ ਸਵਾਲ ਖੜੇ ਕੀਤੇ ਕਿ ਉਹ ਮਹਾ ਪੰਚਾਇਤ ਨਹੀਂ ਰੱਖਣੀ ਚਾਹੀਦੀ ਸੀ ਜਦੋਂ ਇੱਥੇ ਮਹਾ ਪੰਚਾਇਤ ਰੱਖੀ ਵੀ ਸੀ।
ਦੇਖੋ, ਉਹ ਉਹਨਾਂ ਦਾ ਸਵਾਲ ਹੋਊਗਾ, ਸਾਡਾ ਸਵਾਲ ਕੋਈ ਨਹੀਂ। ਅਸੀਂ ਤਾਂ ਸਟੇਟ ਦੇ ਖਿਲਾਫ ਕੋਈ ਇਕੱਠ ਰੱਖਿਆ ਹਰਿਆਣੇ ਦੇ ਵਿੱਚ, ਉੱਥੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਨਵਾਂ ਡਰਾਫਟ ਆ ਗਿਆ ਭਾਈ, ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਲੋਕਾਂ ਨੂੰ ਅਸੀਂ ਬੇਨਤੀ ਕੀਤੀ ਹੈ। ਉੱਥੇ ਸਟੇਜ ਦੇ ਉੱਤੇ ਕੌਣ ਕੀ ਬੋਲ ਗਿਆ, ਇਹਦੇ ਬਾਰੇ ਸਾਨੂੰ ਬਾਹਲਾ ਕਮੈਂਟ ਕਰਨ ਦੀ ਕੋਈ ਲੋੜ ਨਹੀਂ।
ਅੱਛਾ, ਇੱਕ ਜਿੱਦਣ ਉੱਧਰ ਤੁਸੀਂ ਜਾ ਰਹੇ ਸੀ, ਬੜੀ ਮਾੜੀ ਘਟਨਾ ਵਾਪਰਦੀ ਹੈ ਬਰਨਾਲਾ ਕੋਲ, ਤਿੰਨ ਬੀਬੀਆਂ ਦੀ ਜਾਨ ਵੀ ਚਲੀ ਜਾਂਦੀ ਹੈ, ਕਾਫੀ ਜ਼ਖਮੀ ਵੀ ਹੋ ਜਾਂਦੇ ਹੈ, ਉਹਨਾਂ ਦੇ ਲਈ ਕੀ ਸੰਘਰਸ਼ ਹੈ?
ਦੇਖੋ, ਉਹ ਬਹੁਤ ਮੰਦਭਾਗੀ ਘਟਨਾ ਜਿਹੜੀ ਮਤਲਬ ਵਾਪਰੀ ਹੈ। ਕਿੰਨੇ ਸਾਡਾ ਇੱਕ ਆਗੂ ਤਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਰੀੜ੍ਹ ਦੀ ਹੱਡੀ ਦੇ ਮਣਕੇ ਉਹਦੇ ਤਿੰਨ ਚਾਰ ਟੁੱਟ ਗਏ ਤੇ ਤਿੰਨ ਭੈਣਾਂ ਸ਼ਹੀਦ ਹੋ ਗਈਆਂ। ਸਾਡੇ ਮੈਨੂੰ ਲੱਗਦੀ ਹੈ ਪੰਜਾਹ ਇਕਵੰਜਾ ਬੰਦਿਆਂ ਦੇ ਸੱਟਾਂ ਵੱਜ ਗਈਆਂ। ਇਸ ਕਰਕੇ ਉਹ ਘਟਨਾ ਬਹੁਤ ਮੰਦਭਾਗੀ ਹੈ। ਉਹਦਾ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਉਹਨਾਂ ਦਾ ਯੋਗ ਮੁਆਵਜ਼ਾ ਦੇਵੇ, ਤੇ ਉਹ ਹੁਣ ਵੀ ਧਰਨੇ ਚੱਲ ਰਹੇ ਉਹਨਾਂ ਦੇ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਨਾ ਨਾ ਜਿਹੜਾ ਜਿਹੜਾ ਕੋਈ ਅੱਗੇ ਏਕਤਾ ਦੀ ਗੱਲ ਚੱਲਣ ਦੇ ਅਸਾਰ ਹੈ ਖਨੌਰੀ ਤੇ ਸ਼ੰਭੂ ਤੇ?
ਹਾਂ ਜੀ, ਏਕਤਾ ਦੀ ਇਹ ਏਕਤਾ ਕਮੇਟੀ ਨੇ ਮੀਟਿੰਗ ਕਰੀ ਹੈ, ਇੱਥੋਂ ਡੇਟ ਦਾ ਸਟੇਜ ਤੋਂ ਐਲਾਨ ਕਰਨਾ ਸੀ ਉਹ ਪ੍ਰੋਗਰਾਮ ਦਾ ਢਾਈ ਵਜੇ।
ਦੁਬਾਰਾ ਹੋਈ ਹੈ ਮੀਟਿੰਗ ਕੋਈ?
ਅੱਜ ਕੀਤੀ ਹੈ ਜੀ ਮੀਟਿੰਗ, ਦੁਬਾਰਾ ਉਹਨਾਂ ਨੇ ਮੀਟਿੰਗ ਕਰਨ ਵਾਸਤੇ ਕੋਈ ਤੈਅ ਕਰਕੇ ਉਹ ਪ੍ਰੋਗਰਾਮ ਦਾ ਡੇਟ ਦਾ ਐਲਾਨ ਕਰ।
ਠੀਕ ਹੈ, ਮਤਲਬ ਏਕਤਾ ਹੋਣ ਦੇ ਅਸਾਰ ਹੈ ਭਵਿੱਖ ਦੇ ਵਿੱਚ
ਦੇਖੋ, ਏਕਤਾ ਦੇ ਅਸਾਰ ਉਪਰਾਲਾ ਨਹੀਂ ਛੱਡਣਾ ਚਾਹੀਦਾ, ਏਕਤਾ ਹੋਈ ਜਾਂਦੀ ਹੁੰਦੀ ਹੈ।
ਹੋ ਜਾਂਦਾ। ਤੁਸੀਂ ਯਾਨੀ ਕਿ ਹਾਮੀ ਹੋ ਏਕਤਾ ਦੇ।
ਬਿਲਕੁਲ, ਅਸੀਂ ਸ਼ੁਰੂ ਤੋਂ ਕੋਸ਼ਿਸ਼ ਕਰਦੇ ਰਹੇ ਹਾਂ, ਹੁਣ ਵੀ ਕੋਸ਼ਿਸ਼ ਕਰਾਂਗੇ।
ਪ੍ਰਧਾਨ ਜੀ, ਅੱਜ ਦੀ ਜਿਹੜੀ ਮਹਾ ਪੰਚਾਇਤ ਹੈ, ਕੀ ਸੁਨੇਹਾ ਦੇਣ ਲਈ ਹੈ ਇਹ? ਇਹ ਖਨੌਰੀ ਸ਼ੰਭੂ ਤੇ ਚੱਲ ਰਹੇ ਮੋਰਚੇ ਦਾ ਸਾਥ ਹੈ ਜਾਂ ਜਿਹੜੀ ਨਵੀਂ ਮਾਰਕੀਟਿੰਗ ਪਾਲਿਸੀ ਆਈ ਹੈ ਉਹਦੇ ਖਿਲਾਫ ਹੈ? ਕੀ ਮਕਸਦ ਹੈ ਇਹਦਾ ਅੱਜ ਦਾ?
ਦੇਖੋ, ਇਹ ਮੋਰਚਾ ਜਿਹੜਾ ਨਵਾਂ ਕੇਂਦਰ ਨੇ ਡਰਾਫਟ ਭੇਜਿਆ ਸਟੇਟ ਗੌਰਮੈਂਟਾਂ ਨੂੰ, ਉਹਨੂੰ ਇਹ ਕੰਨ ਕਰੇ ਸਰਕਾਰ ਕਿ ਇਹ ਪੰਜਾਬ ਦੇ ਧਰਤੀ ਤੇ ਲਾਗੂ ਨਹੀਂ ਹੁੰਦਾ। ਅਸੀਂ ਹਿੰਦੁਸਤਾਨ ਦਾ ਸੰਯੁਕਤ ਪੱਧਰ ਮੋਰਚੇ ਦੇ ਵਿੱਚ, ਸੰਯੁਕਤ ਮੋਰਚਾ ਇੰਡੀਆ ਦੇ ਵਿੱਚ ਗੱਲ ਰੱਖੀ ਹੋਈ ਹੈ, ਤੇ ਹਿੰਦੁਸਤਾਨ ਦੇ ਵਿੱਚ ਇਹ ਤੁਹਾਡੀਆਂ ਨੀਤੀਆਂ ਜਿਹੜੀਆਂ ਨੇ, ਨਵੇਂ ਉਹ ਕਾਨੂੰਨ ਤੁਸੀਂ ਮੁੜ ਕੇ ਲਾਗੂ ਕਰ ਰਹੇ ਹੋ ਟੇਢੇ ਰੂਪ 'ਚ, ਇਹ ਲਾਗੂ ਅਸੀਂ ਨਹੀਂ ਹੋਣ ਦੇਵਾਂਗੇ। ਸਰਕਾਰੀ ਖਰੀਦ ਨਹੀਂ ਬੰਦ ਹੋਣ ਦੇਵਾਂਗੇ, ਸਰਕਾਰੀ ਭੰਡਾਰ ਉਸੇ ਤਰ੍ਹਾਂ ਰਹਿਣਗੇ। ਮੰਡੀਕਰਨ ਜਿਹੜਾ ਪੰਜਾਬ ਦਾ ਤੇ ਹਰਿਆਣੇ ਦਾ ਮੰਡੀਕਰਨ ਹੈ, ਪੱਛਮੀ ਯੂਪੀ ਦਾ ਮੰਡੀਕਰਨ ਹੈ, ਏਸ਼ੀਆ ਦੇ ਵਿੱਚ ਮੰਨਿਆ ਪਰਮੰਨਿਆ ਮੰਡੀਕਰਨ ਹੈ। ਇਹ ਮੰਡੀਕਰਨ 'ਚ ਸੋਧਾਂ ਕਰੋ, ਇਹ 'ਚ ਥੋੜ੍ਹੇ ਜਿਹੇ ਨੁਕਸ ਨੇ ਇਹਨੂੰ ਦੂਰ ਕਰ ਦਿਓ। ਇਹ ਬਹੁਤ ਵਧੀਆ ਮੰਡੀ ਸਿਸਟਮ ਹੈ, ਜਿਹੜਾ ਤੁਸੀਂ ਨਵਾਂ ਮੰਡੀ ਸਿਸਟਮ ਲੈ ਕੇ ਆ ਰਹੇ ਹੋ, ਇਹਦਾ ਵਿਰੋਧ ਕਰਦੇ ਹਾਂ।
ਇੱਥੇ ਪੰਚਾਇਤ ਰੱਖੀ ਹੈ, ਕੁਝ ਲੋਕ ਸੋਸ਼ਲ ਮੀਡੀਆ ਤੇ ਜਿਹੜੇ ਖਨੌਰੀ ਜਾਂ ਸ਼ੰਭੂ ਬੈਠੇ ਆ ਉਹ ਇਹ ਗੱਲ ਕਹਿ ਰਹੇ ਆ ਕਿ ਮਾਮਲਾ ਕੇਂਦਰ ਨਾਲ ਹੈ, ਪੰਚਾਇਤਾਂ ਮੋਗੇ ਬਾਰਡਰਾਂ ਤੇ ਕਿਉਂ ਨਹੀਂ ਆਉਂਦੇ?
ਦੇਖੋ, ਪਹਿਲਾਂ ਜਿਹੜਾ ਕਾਨੂੰਨ ਵਾਲਾ ਮਸਲਾ ਸੀ ਉਹ ਵੀ ਤਾਂ ਕੇਂਦਰ ਨਾਲ ਹੀ ਸੀ ਨਾ। ਪਹਿਲਾਂ ਪਹਿਲਾਂ ਚਾਰ ਮਹੀਨੇ ਪਹਿਲਾਂ ਜਦੋਂ ਕੇਂਦਰ ਦੇ ਨਾਲ ਲੜਾਈ ਲੜਨੀ ਹੁੰਦੀ ਹੈ, ਪੰਜਾਬ ਦੇ ਲੋਕਾਂ ਨੂੰ ਦੱਸਣਾ ਤਾਂ ਹੁੰਦਾ ਨਾ ਵੀ ਭਾਈ ਲੜਾਈ ਵੱਡੀ ਆ ਗਈ ਆਪਣੇ ਸਿਰ ਤੇ। ਇਸ ਕਰਕੇ ਜਿਹੜੀਆਂ ਜਥੇਬੰਦੀਆਂ ਨਾਲ ਆਪਣੇ ਡਿਫਰੈਂਟ ਵਿਚਾਰ ਵੀ ਨੇ, ਉਹਨਾਂ ਨਾਲ ਗੱਲ ਕਰਕੇ ਜੋੜੀਏ। ਜਿਵੇਂ ਹੁਣ ਅਸੀਂ ਸਮਝਦੇ ਹਾਂ ਵੀ ਵੱਡਾ ਅਟੈਕ ਆ ਗਿਆ, ਉਹ ਜਿਹੜੇ ਮੋਰਚੇ ਖਨੌਰੀ ਲੱਗੇ ਹੋਏ ਨੇ, ਸੰਭੂ ਲੱਗੇ ਹੋਏ ਨੇ, ਉਹਨਾਂ ਸਾਥੀਆਂ ਨਾਲ ਵੀ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ ਵੀ ਆਪਾਂ ਯਾਰ ਘੱਟੋ ਘੱਟ ਜੇ ਮਿਨੀਮਮ ਪ੍ਰੋਗਰਾਮ ਤੇ ਆਪਾਂ ਇਹ ਡਰਾਫਟਾਂ ਤੇ ਇਕੱਠੇ ਹੋ ਕੇ ਘੋਲ ਰੂਪ ਹੋਰ ਦੇ ਦਈਏ, ਸਾਂਝੇ ਘੋਲ ਦੇ ਦਈਏ, ਤਾਂ ਇਹਦਾ ਸਰਕਾਰ ਤੇ ਦਬਾਅ ਪਾਉਣ ਦੀ ਲੋੜ ਹੈ ਤੇ dallewal ਦੀ ਜਾਨ ਬਚਾਉਣ ਦੀ ਲੋੜ ਹੈ ਤੇ ਸਰਕਾਰ ਤੇ ਦਬਾਅ ਪਾ ਕੇ ਸਾਂਝਾ ਸੰਘਰਸ਼ ਕਰਨ ਦੀ ਲੋੜ ਹੈ। ਉਹ ਸੁਨੇਹਾ ਅਸੀਂ ਅੱਜ ਇੱਥੋਂ ਲੈ ਕੇ ਜਾਣਾ।
ਦਿੱਲੀ ਤੱਕ ਜਾਣੀ ਚਾਹੀਦੀ ਹੈ।
ਲੱਗਦਾ ਮਤਲਬ ਪਿਛਲੇ ਦਿਨੀ ਐਸਕੇਐਮ ਨੇ ਰਾਸ਼ਟਰਪਤੀ ਤੋਂ ਸਮਾਂ ਮੰਗਿਆ, ਉਹਨਾਂ ਨੇ ਦਿੱਤਾ ਨਹੀਂ। ਲੋਕ ਇਹ ਗੱਲ ਕਹਿੰਦੇ ਵੀ ਕਿਸਾਨਾਂ ਦੀ ਏਕਤਾ ਟੁੱਟੀ ਹੈ, ਇਸੇ ਕਰਕੇ ਦਬਾਅ ਘਟਿਆ। ਤੁਸੀਂ ਇਹ ਗੱਲ ਨੂੰ ਮੰਨਦੇ ਹੋ?
ਦੇਖੋ, ਰਾਸ਼ਟਰਪਤੀ ਕੇਂਦਰ ਸਰਕਾਰ ਦੇ ਹਦਾਇਤਾਂ ਤੇ ਹੋ ਸਕਦਾ ਉਧਰੋਂ ਕੋਈ ਉਹਨਾਂ ਨੂੰ ਕਿਹਾ ਹੋਵੇ ਵੀ ਤੁਸੀਂ ਨਾ ਉਹਨਾਂ ਨੂੰ ਸਮਾਂ ਦਿਓ, ਹੋ ਸਕਦਾ ਕੀ ਗੱਲ ਹੈ, ਇਹ ਤਾਂ ਇਹ ਬਾਰੇ ਜਾਣਕਾਰੀ ਹੈ ਨਹੀਂ ਸਾਨੂੰ ਕੋਈ, ਪਰ ਉਹਦਾ ਜਵਾਬ ਦੇਣਾ ਮੰਦਭਾਗੀ ਹੈ। ਲੋਕਾਂ ਦਾ ਗੱਲ ਕਰਨ ਦਾ ਹੱਕ ਹੈ, ਉਹ ਤੋਂ ਨਹੀਂ ਕੋਈ ਗੱਲ ਹੁੰਦੀ, ਉਹ ਨਹੀਂ ਉਹਨਾਂ ਨੂੰ ਕੋਈ ਪ੍ਰਮਾਣ ਭਾਵੇਂ ਜਵਾਬ ਦਿੰਦੇ, ਪਰ ਗੱਲਬਾਤ ਵਾਸਤੇ ਮੋਦੀ ਰਾਸ਼ਟਰਪਤੀ ਨੂੰ ਬੈਠਣਾ ਚਾਹੀਦਾ ਸੀ। ਇਸ ਕਰਕੇ ਇਸ ਗੱਲ ਦੀ ਤਾਂ ਅਸੀਂ ਨਿਖੇਧੀ ਕਰਦੇ।
ਅਸੀਂ ਗੱਲਬਾਤ ਕੀਤੀ ਪਿਛਲੇ ਦਿਨੀ ਕਾਕਾ ਸਿੰਘ ਕੋਟਲਾ ਜਿਹੜੇ dallewal ਦੇ ਸਾਥੀ ਨੇ, ਉਹ ਕਹਿੰਦੇ ਆ ਕਿ ਅਸੀਂ ਕਿਹਾ ਏਕਤਾ ਦੀ ਗੱਲ ਕੀਤੀ, ਉਹ ਕਹਿੰਦੇ ਅਸੀਂ ਤੋੜੀ ਨਹੀਂ, ਜਿਹੜੇ ਰਾਜਨੀਤੀ ਚੋਣਾਂ ਲੜਨਗੇ ਉਹਨਾਂ ਨੇ ਮੋਰਚਾ ਤੋੜਿਆ। ਉਹ ਇਹ ਗੱਲ ਦਾ ਜਵਾਬ ਦੇਣ, ਅਸੀਂ ਤਾਂ ਏਕਤਾ ਤੋੜੀ ਨਹੀਂ।
ਚਲੋ ਮੈਨੂੰ ਐਂ ਲੱਗਦਾ ਵੀ ਇਹਨਾਂ ਗੱਲਾਂ ਤੇ ਆਪਾਂ ਚਰਚਾ ਕਰਨ ਤੇ ਥੋੜ੍ਹਾ ਜਿਹਾ ਗਰੇਜ਼ ਕਰਦੇ ਹਾਂ ਵੀ ਕੌਣ ਕਾਕੇ ਨੇ ਕੀ ਕਹਿਤਾ, ਕਿਸੇ ਨੇ ਕੀ ਕਹਿਤਾ। ਇਹਨਾਂ ਤੋਂ ਅਸੀਂ ਥੋੜ੍ਹਾ ਜਿਹਾ ਹੁਣ ਵਰਜਿਆ ਹੋਇਆ, ਅਸੀਂ ਉਹ ਚੀਜ਼ਾਂ ਜਿਹੜਾ ਕੋਈ ਕਹਿ ਰਿਹਾ ਉਹ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਦੂਜੇ ਤੇ ਆਪਣੇ ਅਟੈਕ ਵਾਲੇ ਕੋਈ ਇਹੋ ਜਿਹੇ ਕਮਿਟਮੈਂਟ ਨਾ ਆਉਣ, ਇਹ ਆਪਾਂ ਕਦੇ ਬੈਠ ਕੇ ਵਿਚਾਰ ਲਾਂਗੇ।
ਤੇ ਤੇਰਾਂ ਤੇ ਛੱਬੀ ਨੂੰ, ਤੇਰਾਂ ਤਰੀਕ ਨੂੰ ਉਹਨਾਂ ਨੇ ਅਰਥੀ ਫੂਕ ਮੁਜ਼ਾਹਰਾ ਰੱਖਿਆ, ਛੱਬੀ ਤਰੀਕ ਨੂੰ ਟਰੈਕਟਰ ਮਾਰਚ। ਕੀ ਤੁਹਾਡੀ ਜਥੇਬੰਦੀ ਜਾਂ ਐਸਕੇਐਮ ਉਹਦੇ ਨਾਲ ਹੈ?
ਦੇਖੋ, ਛੱਬੀ ਦਾ ਮਾਰਚ ਤਾਂ ਸਾਰਾ ਆਲ ਇੰਡੀਆ ਟਰੈਕਟਰ ਹੁੰਦਾ ਹੀ ਹੈ, ਹਰ ਸਾਲ ਹੀ ਹੁੰਦਾ ਜੀ ਛੱਬੀ ਦਾ ਮਾਰਚ, ਛੱਬੀ ਜਨਵਰੀ ਨੂੰ ਟਰੈਕਟਰ ਮਾਰਚ, ਜਿਹੜਾ ਸੰਯੁਕਤ ਮੋਰਚੇ ਦੀ ਕਾਲ ਹੈ, ਇਹ ਪੁਰਾਣੀ ਕਾਲ ਹੈ, ਇਹਦੇ 'ਚ ਤਾਂ ਨਵੀਂ ਕੋਈ ਗੱਲ ਹੀ ਨਹੀਂ। ਉਹਦੇ ਤੇ ਤਾਂ ਮੈਨੂੰ ਲੱਗਦਾ ਵੀ ਸਾਡੇ ਇੱਧਰੋਂ ਐਲਾਨ ਵੀ ਹੋ ਜਾਣਾ, ਜੋ ਛੱਬੀ ਦਾ ਮਾਰਚ ਦਾ ਵੀ ਐਲਾਨ ਹੋ ਜਾਣਾ, ਤੇ ਜਿਹੜਾ ਤੇਰਾਂ ਤਰੀਕ ਦਾ ਡਰਾਫਟ ਫੂਕਣ ਦਾ ਹੈਗਾ ਉਹ ਇੱਧਰੋਂ ਵੀ ਤੈਅ ਹੀ ਹੈ, ਇਹ ਲਗਭਗ ਉਹ ਅੱਜ ਦਾ ਉਹੀ ਐਲਾਨ ਹੋ ਜਾਣਾ।
ਟੋਹਾਣਾ ਵਿਖੇ ਤੁਸੀਂ ਪੰਚਾਇਤ ਰੱਖੀ, ਮਹਾ ਪੰਚਾਇਤ ਰੱਖੀ, ਉਦੋਂ ਉਧਰ ਵੀ ਮਹਾ ਪੰਚਾਇਤ ਸੀ, ਉੱਥੋਂ ਕਈ ਸਟੇਜ ਤੇ ਬੈਠੇ ਕਈ ਧਾਰਮਿਕ ਆਗੂਆਂ ਨੇ ਵੀ ਸਵਾਲ ਖੜੇ ਕੀਤੇ ਕਿ ਉਹ ਮਹਾ ਪੰਚਾਇਤ ਨਹੀਂ ਰੱਖਣੀ ਚਾਹੀਦੀ ਸੀ ਜਦੋਂ ਇੱਥੇ ਮਹਾ ਪੰਚਾਇਤ ਰੱਖੀ ਵੀ ਸੀ।
ਦੇਖੋ, ਉਹ ਉਹਨਾਂ ਦਾ ਸਵਾਲ ਹੋਊਗਾ, ਸਾਡਾ ਸਵਾਲ ਕੋਈ ਨਹੀਂ। ਅਸੀਂ ਤਾਂ ਸਟੇਟ ਦੇ ਖਿਲਾਫ ਕੋਈ ਇਕੱਠ ਰੱਖਿਆ ਹਰਿਆਣੇ ਦੇ ਵਿੱਚ, ਉੱਥੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਨਵਾਂ ਡਰਾਫਟ ਆ ਗਿਆ ਭਾਈ, ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਲੋਕਾਂ ਨੂੰ ਅਸੀਂ ਬੇਨਤੀ ਕੀਤੀ ਹੈ। ਉੱਥੇ ਸਟੇਜ ਦੇ ਉੱਤੇ ਕੌਣ ਕੀ ਬੋਲ ਗਿਆ ਇਹਦੇ ਬਾਰੇ ਸਾਨੂੰ ਬਾਹਲਾ ਕਮੈਂਟ ਕਰਨ ਦੀ ਕੋਈ ਲੋੜ ਨਹੀਂ।
ਅੱਛਾ, ਇੱਕ ਜਿੱਦਣ ਉੱਧਰ ਤੁਸੀਂ ਜਾ ਰਹੇ ਸੀ ਬੜੀ ਮਾੜੀ ਘਟਨਾ ਵਾਪਰਦੀ ਹੈ ਬਰਨਾਲਾ ਕੋਲ, ਤਿੰਨ ਬੀਬੀਆਂ ਦੀ ਜਾਨ ਵੀ ਚਲੀ ਜਾਂਦੀ ਹੈ, ਕਾਫੀ ਜ਼ਖਮੀ ਵੀ ਹੋ ਜਾਂਦੇ ਹੈ, ਉਹਨਾਂ ਦੇ ਲਈ ਕੀ ਸੰਘਰਸ਼ ਹੈ?
ਦੇਖੋ, ਉਹ ਬਹੁਤ ਮੰਦਭਾਗੀ ਘਟਨਾ ਜਿਹੜੀ ਮਤਲਬ ਵਾਪਰੀ ਹੈ। ਕਿੰਨੇ ਸਾਡਾ ਇੱਕ ਆਗੂ ਤਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਰੀੜ੍ਹ ਦੀ ਹੱਡੀ ਦੇ ਮਣਕੇ ਉਹਦੇ ਤਿੰਨ ਚਾਰ ਟੁੱਟ ਗਏ ਤੇ ਤਿੰਨ ਭੈਣਾਂ ਸ਼ਹੀਦ ਹੋ ਗਈਆਂ। ਸਾਡੇ ਮੈਨੂੰ ਲੱਗਦੀ ਹੈ ਪੰਜਾਹ ਇਕਵੰਜਾ ਬੰਦਿਆਂ ਦੇ ਸੱਟਾਂ ਵੱਜ ਗਈਆਂ। ਇਸ ਕਰਕੇ ਉਹ ਘਟਨਾ ਬਹੁਤ ਮੰਦਭਾਗੀ ਹੈ। ਉਹਦਾ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਉਹਨਾਂ ਦਾ ਯੋਗ ਮੁਆਵਜ਼ਾ ਦੇਵੇ ਤੇ ਉਹ ਹੁਣ ਵੀ ਧਰਨੇ ਚੱਲ ਰਹੇ ਉਹਨਾਂ ਦੇ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਨਾ ਨਾ ਜਿਹੜਾ ਜਿਹੜਾ ਕੋਈ ਅੱਗੇ ਏਕਤਾ ਦੀ ਗੱਲ ਚੱਲਣ ਦੇ ਅਸਾਰ ਹੈ ਖਨੌਰੀ ਤੇ ਸ਼ੰਭੂ ਤੇ?
ਹਾਂ ਜੀ, ਏਕਤਾ ਦੀ ਇਹ ਏਕਤਾ ਕਮੇਟੀ ਨੇ ਮੀਟਿੰਗ ਕਰੀ ਹੈ, ਇੱਥੋਂ ਡੇਟ ਦਾ ਸਟੇਜ ਤੋਂ ਐਲਾਨ ਕਰਨਾ ਸੀ ਉਹ ਪ੍ਰੋਗਰਾਮ ਦਾ ਢਾਈ ਵਜੇ।
ਦੁਬਾਰਾ ਹੋਈ ਹੈ ਮੀਟਿੰਗ ਕੋਈ?
ਅੱਜ ਕੀਤੀ ਹੈ ਜੀ ਮੀਟਿੰਗ, ਦੁਬਾਰਾ ਉਹਨਾਂ ਨੇ ਮੀਟਿੰਗ ਕਰਨ ਵਾਸਤੇ ਕੋਈ ਤੈਅ ਕਰਕੇ ਉਹ ਪ੍ਰੋਗਰਾਮ ਦਾ ਡੇਟ ਦਾ ਐਲਾਨ।
ਠੀਕ ਹੈ, ਮਤਲਬ ਏਕਤਾ ਹੋਣ ਦੇ ਅਸਾਰ ਹੈ ਭਵਿੱਖ ਦੇ ਵਿੱਚ
ਦੇਖੋ, ਏਕਤਾ ਦੇ ਅਸਾਰ ਉਪਰਾਲਾ ਨਹੀਂ ਛੱਡਣਾ ਚਾਹੀਦਾ, ਏਕਤਾ ਹੋਈ ਜਾਂਦੀ ਹੁੰਦੀ।
ਹੋ ਜਾਂਦੀ। ਤੁਸੀਂ ਯਾਨੀ ਕਿ ਹਾਮੀ ਹੋ ਏਕਤਾ ਦੇ?
ਬਿਲਕੁਲ, ਅਸੀਂ ਸ਼ੁਰੂ ਤੋਂ ਕੋਸ਼ਿਸ਼ ਕਰਦੇ ਰਹੇ ਹਾਂ, ਹੁਣ ਵੀ ਕੋਸ਼ਿਸ਼ ਕਰਾਂਗੇ।